ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਪਿਆਰੇ ਸਿਮਰ ਦੇ ਬੁਟੀਕ ਵਾਲੇ ਸੂਟ ਲੈ ਕੇ ਆਏ ਹਾਂ ਜੀ। ਬਹੁਤ ਹੀ ਜਾਇਜ਼ ਰੇਟ 'ਚ ਸੂਟ ਰਹਿਣਗੇ ਇਹ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਪਹਿਲਾਂ। ਤੇ ਇਹ ਆਪਣੇ ਕੋਲ ਮਸਟਰਡ ਕਲਰ ਹੈ ਜੀ। ਪਹਿਲਾਂ ਇਹਦਾ ਤੁਸੀਂ ਵਰਕ ਦੇਖੋ ਕਿੰਨਾ ਸੋਹਣਾ ਹੋਇਆ ਹੈ, ਮਸ਼ੀਨੀ ਵਰਕ ਆ ਤੇ ਫਿਨਿਸ਼ਿੰਗ ਇਹਦੀ ਬਹੁਤ ਵਧੀਆ। ਇਹਦਾ ਘੇਰਾ ਗਾ, ਇਹਦਾ ਘੇਰਾ ਰਹਿ ਜੂਗਾ ਜੀ ਸਾਰਾ ਇਹ। ਇਹਦੇ ਪੈਨਲ ਬਣੇ ਹੋਏ ਨੇ, ਗਲੇ ਤੱਕ ਜਾਣਗੇ। ਲੰਬਾਈ ਇਹਦੀ ਆਪਾਂ ਕਿੰਨੀ ਵੀ ਰੱਖ ਸਕਦੇ ਹਾਂ। ਇਹਦੇ ਇਹ ਪੈਨਲ ਬਣੇ ਹੋਏ ਨੇ, ਗਲੇ ਤੱਕ ਜਾਣਗੇ। 5 ਮੀਟਰ ਇਹ ਸੂਟ ਰਹੂਗਾ ਜੀ। ਦੁਪੱਟਾ ਇਹਦੇ ਨਾਲ ਆ, ਟੂ ਸਾਈਡ ਦੁਪੱਟੇ ਤੇ ਵਰਕ ਕੀਤਾ ਹੋਇਆ, ਚਨੂਨ ਦਾ ਦੁਪੱਟਾ। ਇਸ ਤਰ੍ਹਾਂ ਦੇ ਵਰਕ ਕਰਕੇ ਕੱਟ ਵਰਕ ਦਾ ਕੰਮ ਕੀਤਾ ਹੋਇਆ, ਨਾਲ ਦੁਪੱਟਾ। ਇਸ ਤਰ੍ਹਾਂ ਇਹਦਾ ਆਪਣਾ ਆਪਣਾ ਸਾਰਾ ਸੂਟ ਹੈ। ਮਸਟਰਡ ਕਲਰ ਦਾ ਇਹ ਸੂਟ ਹੈ ਜੀ। ਇਹਦਾ ਰੇਟ ਰਹੂਗਾ ਜੀ 1000 ਰੁਪਇਆ। ਇਹਦਾ ਰੇਟ ਰਹੂ 1000। ਬਹੁਤ ਹੀ ਪਿਆਰਾ ਸੂਟ ਆ ਤੇ ਕੱਪੜੇ ਦੀ ਫੁੱਲ ਗਾਰੰਟੀ ਹੋਵੇਗੀ, ਕੱਪੜੇ ਦੀ ਕੋਈ ਉਹ ਨਹੀਂ ਹੈਗੀ ਆਪਾਂ ਨੂੰ। ਕੱਪੜਾ ਬਹੁਤ ਪਿਆਰਾ ਤੇ ਇਹਦਾ ਵਰਕ ਵੀ ਬਹੁਤ ਸੋਹਣਾ ਗਾ ਜੀ। ਆਪਾਂ ਹੋਰ ਦਿਖਾਉਣਾ ਤੁਹਾਨੂੰ। ਇਹ ਹੈਗਾ ਆਪਣੇ ਕੋਲੇ ਬਲੈਕ ਕਲਰ 'ਚ। ਇਹਦਾ ਫਰੰਟ ਰਹਿ ਗਿਆ। ਡਿਜ਼ਾਈਨ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ। ਇਹ ਤੇ ਗਲੇ ਤੇ ਵਰਕ ਹੋ ਗਿਆ। ਸਾਰੇ ਸੂਟ ਦਾ ਵਰਕ ਚੈੱਕ ਕਰੋ, ਬਹੁਤ ਹੀ ਪਿਆਰਾ ਬਲੈਕ ਕਲਰ 'ਚ ਹੈ। 5 ਮੀਟਰ ਇਹ ਸੂਟ ਹੈ, ਸਿਮਰ ਉੱਪਰ ਬਣਿਆ ਹੋਇਆ ਜੀ। ਕੱਪੜਾ ਬਹੁਤ ਸੋਹਣਾ ਗਾ, ਕੱਪੜੇ ਦੀ ਫੁੱਲ ਗਾਰੰਟੀ ਹੈ ਜੀ। ਇਹਦੇ ਨਾਲ ਵੀ ਆਪਣੇ ਕੋਲੇ ਚਨੂਨ ਦਾ ਦੁਪੱਟਾ ਤੇ ਕੱਟ ਵਰਕ ਦਾ ਕੰਮ ਕੀਤਾ ਹੋਇਆ। ਚਨੂਨ ਦੇ ਦੁਪੱਟੇ ਤੇ ਨਾਲ ਕਢਾਈ ਕਰਕੇ ਕੱਟ ਵਰਕ ਕੀਤਾ ਹੋਇਆ। ਟੂ ਸਾਈਡ ਦੁਪੱਟਾ, ਇਹ ਸਾਈਡਾਂ ਤੇ ਨਹੀਂ ਹੈਗਾ, ਸਿਰਫ ਟੂ ਸਾਈਡ ਦੁਪੱਟਾ। ਇਹਦਾ ਰੇਟ ਰਹੂਗਾ ਜੀ 1000 ਰੁਪਇਆ। ਜੇਕਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਆਪਣਾ ਸਕਰੀਨ ਤੇ ਨੰਬਰ ਚੱਲ ਰਿਹਾ, ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ। ਇਹ ਸੂਟ ਆਪਾਂ ਤੁਹਾਡੇ ਘਰ ਤੱਕ ਪਹੁੰਚਦੇ ਕਰ ਦਾਂਗੇ। ਇੱਕ ਇਹ 'ਚ ਹੋਰ ਕਲਰ ਦਿਖਾਉਣਾ ਜੀ ਤੁਹਾਨੂੰ। ਇਹ ਆ ਗਿਆ ਜੀ ਆਪਣੇ ਕੋਲੇ ਰੈੱਡ ਕਲਰ 'ਚ। ਆਹ ਇਹਦਾ ਘੇਰਾ ਬਣਿਆ ਹੋਇਆ ਜੀ। ਸਾਰਾ ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਪਿਆਰਾ ਕਲਰ ਹੈ ਰੈੱਡ। ਸਿਮਰ ਦਾ ਕੱਪੜਾ ਜੀ। ਇਹਦੇ ਨਾਲ ਵੀ ਦੁਪੱਟਾ ਕੱਟ ਵਰਕ ਰਹੂਗਾ, ਟੂ ਸਾਈਡ ਦੁਪੱਟਾ। ਇਸ ਤਰ੍ਹਾਂ ਦਾ ਵਰਕ ਹੈ ਦੁਪੱਟੇ ਤੇ ਵੀ, ਟੂ ਸਾਈਡ ਦੁਪੱਟਾ ਵਰਕ ਰਹੂਗਾ ਤੇ ਇਹਦੇ ਇਸ ਤਰ੍ਹਾਂ ਹੀ ਕੱਟ ਵਰਕ ਦਾ ਦੁਪੱਟੇ ਤੇ ਰਹੂਗਾ।
ਇਹਦਾ ਰੇਟ ਵੀ 1000 ਰੁਪਏ ਰਹੂਗਾ। ਬਹੁਤ ਹੀ ਜਾਇਜ਼ ਰੇਟ ਤੇ ਆਪਾਂ ਨੇ ਤੁਹਾਨੂੰ ਇਹ ਸੂਟ ਦੇ ਰਹੇ ਹਾਂ ਜੀ। ਜੇਕਰ ਕੋਈ ਵੀ ਪਸੰਦ ਆਉਂਦਾ, ਸਾਨੂੰ ਤੁਸੀਂ ਸਕਰੀਨਸ਼ਾਟ ਲੈ ਕੇ ਦੇ ਸਕਦੇ ਹੋ। ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।